ਔਰ ਇਹਦੇ ਵਾਸਤੇ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਔਰ ਸੈਂਟਰਲ ਡਿਸਟ੍ਰਿਕਟਸ ਵਾਸਤੇ ਜਿਹੜਾ Red Alert ਜਾਰੀ ਕੀਤਾ ਗਿਆ, ਜਿਹਦੇ ਵਿੱਚ ਲੁਧਿਆਣਾ ਵੀ ਹੈ। ਇਸੇ ਤਰ੍ਹਾਂ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ ਕੁਝ ਵਾਸਤੇ ਔਰੇਂਜ ਔਰ ਕੁਝ ਵਾਸਤੇ Yellow ਅਲਰਟ ਜਾਰੀ ਕੀਤਾ ਗਿਆ, ਪਰ ਡਬਲਿਊ ਡੀ ਸਿਸਟਮ ਦਾ ਇਫੈਕਟ ਜਿਹੜਾ ਸਾਨੂੰ ਦੇਖਣ ਨੂੰ ਮਿਲ ਸਕਦਾ। ਸੋ ਵੀਹ ਤੋਂ ਬਾਈ ਤਰੀਕ ਦੇ ਵਿੱਚ ਨਰਦਰਨ ਡਿਸਟ੍ਰਿਕਟਸ ਦੇ ਵਿੱਚ, ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਤਰਨਤਾਰਨ, ਇਹਨਾਂ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਦਿਤੀ, ਤੁਸੀਂ ਦੇਖ ਰਹੇ ਹੋ charcha tv ਤੇ ਅੱਜ ਅਸੀਂ ਆਏ ਹਾਂ ਪੀਏਯੂ ਦੇ ਵਿੱਚ। ਮੌਸਮ ਵਿਭਾਗ ਦੇ ਸ- ਜਿਹੜੇ ਵਿਸ਼ੇਸ਼ੱਗ ਨੇ ਡਾਕਟਰ ਪਵਨੀਤ ਕੌਰ ਕਿੰਗਰਾ ਜੀ, ਉਹਨਾਂ ਨਾਲ ਮੌਸਮ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਆਉਣ ਵਾਲੇ ਟਾਈਮ ਦੇ ਵਿੱਚ ਮੌਸਮ ਦੇ ਹਾਲਾਤ ਕਿਹੋ ਜਿਹੇ ਰਹਿਣਗੇ ਤੇ ਬਾਰਿਸ਼ ਦਾ ਕੀ ਸੀਨ ਹੈ?
ਹਾਂਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਫੌਗੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਉਹਦੇ ਕਰਕੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ ਟੈਂਪਰੇਚਰ ਸੋਲਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਨੌਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਲਗਭਗ ਸਾਰੇ ਡਿਸਟ੍ਰਿਕਟਸ ਦੇ ਵਿੱਚ ਹੀ ਜਿਹੜੀ ਸੰਘਣੀ ਧੁੰਦ ਹੋਣ ਦੇ ਆਸਾਰ ਨੇ। ਔਰ ਇਹਦੇ ਵਾਸਤੇ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ ਔਰ ਸੈਂਟਰਲ ਡਿਸਟ੍ਰਿਕਟਸ ਵਾਸਤੇ ਜਿਹੜਾ Red Alert ਜਾਰੀ ਕੀਤਾ ਗਿਆ, ਜਿਹਦੇ ਵਿੱਚ ਲੁਧਿਆਣਾ ਵੀ ਹੈ। ਇਸੇ ਤਰ੍ਹਾਂ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ ਕੁਝ ਵਾਸਤੇ ਔਰੇਂਜ ਔਰ ਕੁਝ ਵਾਸਤੇ Yellow ਅਲਰਟ ਜਾਰੀ ਕੀਤਾ ਗਿਆ। ਸੋ ਅੱਜ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਬਣੇ ਰਹਿਣ ਦੇ ਆਸਾਰ ਨੇ, ਪਰ ਕੱਲ੍ਹ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਧੁੰਦ ਵੱਲੋਂ ਕਲੀਅਰ ਹੋ ਸਕਦੀਆਂ ਨੇ, ਪਰ ਡਬਲਿਊ ਡੀ ਸਿਸਟਮ ਦਾ ਇਫੈਕਟ ਜਿਹੜਾ ਸਾਨੂੰ ਦੇਖਣ ਨੂੰ ਮਿਲ ਸਕਦਾ। ਸੋ ਵੀਹ ਤੋਂ ਬਾਈ ਤਰੀਕ ਦੇ ਵਿੱਚ ਨਰਦਰਨ ਡਿਸਟ੍ਰਿਕਟਸ ਦੇ ਵਿੱਚ, ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਤਰਨਤਾਰਨ, ਇਹਨਾਂ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ। ਔਰ ਉਹਦੇ ਤੋਂ ਬਾਅਦ ਤੇਈ ਤਰੀਕ ਤੋਂ ਫਿਰ ਜਿਹੜੀ ਧੁੰਦ ਹੋਣ ਦੇ ਆਸਾਰ ਨੇ।
ਮੈਮ, ਆਉਣ ਵਾਲੇ ਟਾਈਮ ਦੇ ਵਿੱਚ ਬਾਰਿਸ਼ ਦੇ ਆਸਾਰ ਲੱਗ ਰਹੇ ਨੇ?
ਜੀ, ਵੀਹ ਤੋਂ ਬਾਈ ਤਰੀਕ ਦੇ ਵਿੱਚ ਨਰਦਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ, ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ। ਸੋ ਇਹਨਾਂ ਦੇ ਵਿੱਚ ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ।
ਤੇ ਜਿਸ ਹਿਸਾਬ ਨਾਲ ਫੋਗ ਚੱਲਦੀ ਪਈ ਹੈ, ਵਿਜ਼ੀਬਿਲਟੀ ਤੇ ਕਿੰਨੀ ਹੈ ਤੇ ਉਹ ਲੋਕਾਂ ਨੂੰ ਤੁਸੀਂ ਕੀ ਕਹੋਗੇ, ਕਿਵੇਂ ਆਪਣੀ ਸਿਹਤ ਦਾ ਧਿਆਨ ਰੱਖਣ ਤੇ ਅ, ਹਾਦਸਿਆਂ ਤੋਂ ਬਚਣ ਇਸ ਮੌਸਮ ਦੇ ਵਿੱਚ?
ਬਿਲਕੁਲ ਜੀ, ਕਿਉਂਕਿ ਅਸੀਂ ਦੇਖਿਆ ਕਿ ਕਾਫੀ ਜਿਹੜੀ ਸੰਘਣੀ ਧੁੰਦ ਰੀਜਨ ਦੇ ਵਿੱਚ ਚੱਲ ਰਹੀ ਹੈ, ਅੱਜ ਕਾਫੀ ਸੰਘਣੀ ਧੁੰਦ ਬਣੀ ਰਹੀ ਹੈ ਸਾਰਾ ਦਿਨ, ਔਰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਵਿਜ਼ੀਬਿਲਿਟੀ ਬਹੁਤ ਘੱਟ ਜਾਂਦੀ ਹੈ ਔਰ ਬਹੁਤ ਤਰ੍ਹਾਂ ਦੇ ਜਿਹੜੀਆਂ ਮਿਸ ਹੈਪਨਿੰਗਸ ਹੋ ਜਾਂਦੀਆਂ ਨੇ। ਸੋ ਇਹਦਾ ਸਾਰਿਆਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ। ਸਫ਼ਰ ਬਹੁਤ ਧਿਆਨ ਨਾਲ ਕਰੋ, ਅਰਲੀ ਮਾਰਨਿੰਗ ਆਵਰਸ ਦੇ ਵਿੱਚ ਜਾਂ ਸ਼ਾਮ ਦੇ ਟਾਈਮ 'ਤੇ ਜਿੰਨਾ ਹੋ ਸਕੇ ਸਫ਼ਰ ਅਵੋਇਡ ਕਰਨਾ ਚਾਹੀਦਾ।
ਸੋ ਇਹ ਸੀਗੇ ਸਾਡੇ ਨਾਲ ਡਾਕਟਰ ਪਵਨੀਤ ਕੌਰ ਕਿੰਗਰਾ ਜੀ, ਜਿਨ੍ਹਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਮੌਸਮ ਦੀ ਸਾਰੀ ਜਾਣਕਾਰੀ ਦਿੱਤੀ ਹੈ। ਸੋ ਇੱਦਾਂ ਦੀ ਹੋਰ ਵੀ ਜਾਣਕਾਰੀ ਜਾਣਨ ਦੇ ਲਈ ਜੁੜੇ ਰਹੋ charcha tv ਦੇ ਨਾਲ। ਧੰਨਵਾਦ।